ਆ ਨਾ ਕੰਮ ਕਰੋ,
ਆਓ ਦੂਜੀ, ਹੈਲੋ, ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਰੇ ਵੱਜਦੇ ਆ।
ਆ ਨਾ ਯਾਰ ਕਰੋ। ਪਿਆਰੇ ਮੈਕ ਦੂਸਰੇ ਬੰਦ ਕਰਦੇ ਸਾਰੇ। ਮੱਥਾ ਟੇਕਤਾ ਹਰਮਨ ਬੁਲਟ, ਬਾਬੇ ਤਰਸੇਮ ਪੰਡਾਲ ਦਾ ਪੋਤਾ। ਬਾਬੇ ਬੁਲਟ, ਇਹ ਖੀਰਾ ਵਾਲੀ ਹੈ ਬੁਲਟਾਂ ਮੇਰੇ ਪੰਜਾਬੀ ਵੀਰੋ।
ਇਹ ਆ ਐਸੇ ਪਿੰਡ ਦਾ, ਐਸੇ ਹੋ ਜੋ ਜਿਹੜੇ ਵਾਧੂ ਆ ਬਾਹਰੇ ਹੋ ਜੋ।
ਬਾਈ ਬਣ ਕੇ ਬਾਹਰੇ ਜਿੰਨਾ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ ਬਾਈ। ਆ ਨਾ ਕੰਮ ਕਰੋ,
ਆਓ ਦੂਜੀ, ਹੈਲੋ, ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਰੇ ਵੱਜਦੇ ਆ।
ਆ ਨਾ ਯਾਰ ਕਰੋ। ਪਿਆਰੇ ਮੈਕ ਦੂਸਰੇ ਬੰਦ ਕਰਦੇ ਸਾਰੇ।
ਬੁਲਟ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ।
ਆ ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਘੁੰਮਣ ਘਮਾਉਣ ਨੂੰ ਤਾਂ ਥਾਂ।
ਖੇਡ ਕਹਾਣੀ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜਕਾ ਕਬੱਡੀ ਦਾ ਤੁੱਕ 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 ਆ ਇਹ ਆ ਇਹ ਆ ਇਹ ਇੱਥੇ ਰੱਖ ਓਏ।
ਤੁੱਕ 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 ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਅਰਖਿਆ ਦੇਖਿਆ, ਅੱਜ ਪਹਿਲੀ ਵਾਰੀ ਐਵੇਂ ਕਿਦਾਂ ਦਾ ਹੋਣਾ ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ ਕਬੱਡੀ, ਉਹ ਮੀਰਪੁਰੀਆ ਤੇ ਦੂਜੇ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ,
ਬਾਬਾ ਜੀ ਆਓ, ਪਿਆਰ ਨਾਲ ਵੇਖਣੀ ਹੈ, ਜੱਫੇ ਲੱਗਦੇ ਆ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾਮਾਲ ਦੀ ਧਰਤੀ ਦਾ ਮੁੰਡਾ ਏ ਕਮਾਲ ਦਾ।
ਇੱਥੇ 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 ਭਾਈ ਵਾਹ। ਆਓ ਨੰਬਰ ਜਿਹੜਾ ਬੁਲਟ ਦਾ ਆ ਇਹ ਆ ਇਹ ਆ ਇਹ ਆ ਓਏ ਬਾਪ ਏ, ਬੁਲਟ ਨੇ ਕੈੜੇ ਕਰਤੇ ਸਾਰੇ।
ਇੱਥੇ ਇੱਥੇ ਬਾਬਾ
ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ ਹਾਕਮ ਵਾਲਾ। ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਹੈ।
ਜੱਗੂ ਬੁਲਟ ਭੱਜੂ।
ਆ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਖੇਡ ਕਹਾਣੀ ਸਵਰਨਿਆ।
ਜਾਫੀਆਂ ਦਾ ਨੰਬਰਾਂ ਲੋਡ ਕਰ ਲਿਓ। ਹਾਂ ਸੰਧੂਆ।
ਉਹ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ ਦੁੱਗ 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 ਆ ਇਹ ਆ ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ।
ਤੁਕ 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 ਤੁਕ।
ਇੰਨਾ ਦੁੱਗ ਦੁੱਗ ਫੇਰ ਆ ਗਿਆ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ।